ਸਿੰਘ।
ਕੀ ਗੱਲ ਕੀ ਹੋਈ ਭਾਈ?
ਸਰ, ਆਪਣਾ ਬ੍ਰਦਰ ਹੀ ਆਪਣਾ ਹਰਤਿੰਦਰ ਸਿੰਘ, ਆਰਮੀ 'ਚ ਸੀ। ਇਹਨਾਂ ਦੀ ਜਿੱਦਣ 3 ਤਰੀਕ ਨੂੰ ਮਤਲਬ ਇੱਥੇ ਕੋਈ ਹਾਦਸਾ ਹੋਇਆ, ਅਗਲੇ ਦਿਨ ਡਿਊਟੀ ਜਾਣਾ ਸੀ, ਉਦੋਂ ਘਰੋਂ ਤੇ ਮੋਟਰਸਾਈਕਲ ਠੀਕ ਕਰਾਉਣ ਗਏ ਸੀ ਆਪਣਾ 4 ਕੁ ਵਜੇ। ਉਸ ਤੋਂ ਬਾਅਦ ਸਾਡੀ ਇੱਕ ਦੋ ਵਾਰੀ ਗੱਲ ਹੋਈ ਹੈ, ਕਹਿੰਦਾ ਮੈਂ ਆ ਰਿਹਾ ਘਰ ਨੂੰ। ਲਾਸਟ ਲੋਕੇਸ਼ਨ ਆ ਉਹਦੀ ਮਤਲਬ ਮਲਕਪੁਰ ਚੌਂਕ ਲੱਗੇ ਆਈ ਹੈ, ਗੋਲ ਚੌਂਕ ਤੇ 8:32 ਤੇ ਉੱਥੇ ਗੱਲ ਹੋਈ ਹੈ, ਕਹਿੰਦਾ ਮੈਂ ਘਰ ਨੂੰ ਆ ਰਿਹਾ। ਤੇ 8:45 ਵਜੇ ਸਾਨੂੰ ਫੋਨ ਆਉਂਦਾ ਕੋਈ ASI ਦਾ ਪੈਟਰੋਲ ਤੇ ਉਹ ਮੌਕੇ ਪੈਟਰੋਲਿੰਗ ਤੇ, ਉਹ ਕਹਿੰਦਾ ਵੀ ਇੱਥੇ ਆਰਸੀ ਤੋਂ ਐਡਰੈਸ ਦੇਖ ਕੇ ਫੋਨ ਕਰਵਾਇਆ ਉਹਨਾਂ ਵੀ ਇਹ ਨੰਬਰ ਦੀ ਮੋਟਰਸਾਈਕਲ ਇੱਥੇ ਡਿੱਗਿਆ ਤੇ ਇਹ ਪਿੰਡ ਦਾ ਐਡਰੈਸ ਆ, ਤੇ ਮੈਂ ਕਿਹਾ ਸਾਡਾ ਹੀ ਆ। ਮੈਂ ਉਸ ਮੌਕੇ 10 ਮਿੰਟ 'ਚ ਇੱਥੇ ਆ ਗਿਆ ਉਹਨਾਂ ਕੋਲ। ਉੱਥੇ ਅਸੀਂ ਦੇਖਿਆ ਵੀ ਮੋਟਰਸਾਈਕਲ ਉੱਧਰ ਪਿਆ ਆ, ਚੱਪਲਾਂ ਉਹਨਾਂ ਦੀ ਇੱਥੇ ਪਈਆਂ, ਪਰਨਾ ਥੱਲੇ ਪਿਆ, ਤੇ ਉਹ ਤੋਂ ਆਪ ਹੀ ਨਹੀਂ ਲੱਭਾ, ਆਪ ਹੀ ਗਿਆ। ਇਹ ਜਾ ਰਹੀ ਆ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਪੂਰਾ ਸਾਥ ਮਿਲਿਆ, ਮਤਲਬ ਪੂਰੀ ਕਾਰਵਾਈ SHO ਨਾਲ ਹੋ ਕੇ ਕਰਵਾਈ ਆ। ਉਹਨਾਂ ਦੀ ਯੂਨਿਟ ਦੇ ਵੀ 24 ਸਿੱਖ ਦੇ ਰੈਜੀਮੈਂਟ ਦੇ ਬੰਦੇ ਆਏ ਹੋਏ ਆ, ਉਹ ਵੀ ਆਪਣੇ ਆਰਮੀ ਵੱਲੋਂ ਮਤਲਬ ਕਿਸ਼ਤੀਆਂ ਮੰਗਾ ਰਹੇ ਆ, ਆਪਣਾ ਸਰਚ ਕਰ ਰਹੇ ਆ। ਆਪਣੇ ਵੱਲੋਂ ਵੀ ਆਪਣੇ ਤੌਰ ਤੇ ਅਸੀਂ ਹੁਸ਼ਿਆਰਪੁਰੋਂ ਟੀਮ ਬੁਲਾਈ ਆ ਸਰਚ ਕਰਨ ਲਈ, ਪਰ ਅਜੇ ਤੱਕ ਉਹਨਾਂ ਦਾ ਕੋਈ ਸੁਰਾਗ ਨਹੀਂ ਮਿਲਿਆ। ਸਾਨੂੰ ਇਹੀ ਲੱਗਦਾ ਵੀ ਕੋਈ ਹਾਦਸਾ ਹੋ ਸਕਦਾ ਉਹਦੇ ਨਾਲ ਪੁਲ ਦੇ ਉੱਤੇ। ਉਹਦਾ ਕੋਈ ਹਾਦਸਾ ਪਿੱਛੋਂ ਜਿਹੜੀ ਇਨਕੁਆਇਰੀ ਅਸੀਂ ਕੀਤੀ ਆ ਪੁਲਿਸ ਦੇ ਨਾਲ, ਉਹਦੇ ਵਿੱਚ ਸਾਨੂੰ ਕੋਈ ਮਿਲਿਆ ਨਹੀਂ। ਆ ਜਾ ਕੇ ਸਾਡਾ ਇਹੀ ਪੁਲ ਦੇ ਉੱਤੇ ਜੋ ਉਹਦੇ ਨਾਲ ਹੋਇਆ, ਉਹ ਸਾਨੂੰ ਨਹੀਂ ਪਤਾ ਕੀ ਹੋਇਆ। ਤੇ ਮਤਲਬ ਪੁਲਿਸ ਵੀ ਕਰ ਰਹੀ ਹੈ ਕਾਰਵਾਈ, ਉਹਨਾਂ ਦੇ ਆਰਮੀ ਦੇ ਜਵਾਨ ਵੀ ਆਏ, ਉਹ ਵੀ ਕਰ ਰਹੇ ਆ। ਤੇ ਹੁਣ ਅਸੀਂ ਬਸ ਉਹਨਾਂ ਦੀ ਭਾਲ 'ਚ ਹਾਂ ਕਿ ਕੀ ਰਿਜ਼ਲਟ ਨਿਕਲਦਾ ਅੱਗੇ।
ਮੇਰੇ ਬ੍ਰਦਰ ਇਨ ਲਾਅ ਹੈਗੇ ਆ ਜੀ। ਇਹ ਪਰਸੋਂ ਰਾਤ ਨੂੰ ਸ਼ਾਮ ਨੂੰ ਕਿਤੇ ਪਠਾਨਕੋਟ ਗਏ ਨੇ ਤੇ ਕੰਮ ਗਏ ਹੋਣੇ ਆਪਣੇ, ਤੇ ਇਹਨਾਂ ਨਾਲ ਗੱਲਬਾਤ ਹੋਈ ਹੈ 8:32 ਮਿੰਟ ਤੇ ਲਾਸਟ ਗੱਲ ਹੋਈ ਹੈ। ਇਹ ਕਹਿੰਦੇ ਜੀ ਮੈਂ ਮਲਕਪੁਰ ਚੌਂਕ ਆ, ਮੈਂ ਵਾਪਸ ਆ ਰਿਹਾ। ਉਹਦੇ ਬਾਅਦ ਤੋਂ ਇਹਨਾਂ ਦਾ ਫੋਨ ਵੀ ਸਵਿਚ ਆਫ ਹੋ ਗਿਆ ਤੇ ਸਾਨੂੰ 15-20 ਮਿੰਟ ਬਾਅਦ ਪੁਲਿਸ ਵੱਲੋਂ ਫੋਨ ਆਇਆ ਗਿਆ ਸਰਪੰਚ ਨੂੰ ਤੇ ਉਹਨਾਂ ਨੇ ਕਿਹਾ ਜੀ ਇਹਦਾ ਐਕਸੀਡੈਂਟ ਹੋਇਆ, ਸਾਨੂੰ ਇਹਦੀ ਬਾਈਕ ਮਿਲੀ ਹੈ, ਇਹਦੀ ਚੱਪਲਾਂ ਮਿਲੀਆਂ ਵਾ, ਪਰਨਾ ਇਹਦਾ ਮਿਲਿਆ ਪੁਲ ਤੋਂ ਥੱਲੇ ਡਿੱਗਿਆ। ਤੇ ਜੋ ਸਾਡਾ ਸ਼ੱਕ ਬਣਦਾ ਸੀਗਾ ਕਿ ਨਹਿਰ ਦੇ ਵਿੱਚ ਜਾਂ ਡਿੱਗ ਗਿਆ ਜਾਂ ਕੋਈ ਗੱਲਬਾਤ ਹੋਈ ਆ, ਤੇ ਆਪਾਂ ਬਾਬਾ ਬੁੱਢਾ ਸਿੰਘ ਸੇਵਾ ਸੁਸਾਇਟੀ ਹੈ, ਉਹਨਾਂ ਨੂੰ ਵੀ ਬੁਲਾਇਆ, ਪੁਲਿਸ ਦਾ ਵੀ ਸਾਥ ਰਿਹਾ ਨਾਲ, ਆਰਮੀ ਵਾਲੇ ਵੀ ਆਏ, ਨਹਿਰ ਦਾ ਪਾਣੀ ਬੰਦ ਕਰਾਇਆ SSP ਸਾਹਿਬ ਨਾਲ ਗੱਲ ਕਰਕੇ। ਤੇ ਸਾਰੀ ਨਹਿਰ ਵੀ ਛਾਲ ਛਾਲ ਮਾਰੀ ਆ, 2 ਦਿਨ ਹੋ ਗਿਆ, ਹਜੇ ਤੱਕ ਵੀ ਬੰਦੇ ਦਾ ਕੋਈ ਸੁਰਾਗ ਨਹੀਂ ਹੈਗਾ। ਤੇ ਸਾਡੀ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਸਾਡੇ ਨਾਲ ਰਲ ਮਿਲ ਕੇ ਸਾਡੇ ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ।
ਕੋਈ ਕਿਸੇ ਕਿਸਮ ਦੀ ਕੋਈ ਰੰਜਿਸ਼ ਜਾਂ ਕੋਈ?
ਕੋਈ ਰੰਜਿਸ਼ ਨਹੀਂ ਜੀ, ਬੜਾ ਭਲਾ ਮਾਨਸ ਬੰਦਾ ਸੀਗਾ। ਅਗਲੇ ਦਿਨ ਡਿਊਟੀ ਜੁਆਇਨਿੰਗ ਸੀਗੀ ਉਹਦੀ, ਸਾਰਾ ਸਮਾਨ ਉਹਦਾ ਪੈਕ ਸੀਗਾ। ਨਾ ਕਦੀ ਕਿਸੇ ਨਾਲ ਫਾਲਤੂ ਬੋਲਿਆ, ਨਾ ਕਦੀ ਸੁਣਿਆ, ਕੋਈ ਗੱਲ ਨਹੀਂ ਬਾਤ ਨਹੀਂ। ਪਤਾ ਨਹੀਂ ਲੱਗ ਰਿਹਾ ਜੀ, ਬੰਦਾ ਟਰੇਸ ਨਹੀਂ ਹੋ ਰਿਹਾ, ਫੋਨ ਟਰੇਸ ਨਹੀਂ ਹੋ ਰਿਹਾ, ਕਿੱਥੇ ਹੈ, ਕਿਸ ਹਾਲਤ 'ਚ ਹੈ, ਸਾਨੂੰ ਲੱਭਿਆ ਜਾਏ, ਬੜੀ ਮਿਹਰਬਾਨੀ।
ਹਾਦਸਾ ਦੱਸਿਆ ਜਾ ਰਿਹਾ ਜੀ ਇੱਕ ਫੌਜੀ ਦਾ ਐਕਸੀਡੈਂਟ।
ਇਹ ਨਾ ਪਰਸੋਂ ਇੱਕ ਫੌਜੀ ਜਿਹੜਾ ਹੈ, ਹਰਪਿੰਦਰ ਸਿੰਘ, ਇਹ ਜਗਤਪੁਰ ਜੱਟਾਂ ਦਾ ਹੈਗਾ। ਇਹ ਛੁੱਟੀ ਤੇ ਸੀਗਾ ਤੇ ਮਤਲਬ ਆ ਰਿਹਾ ਸੀਗਾ ਪਠਾਨਕੋਟੋਂ ਆਪਣੇ ਕਿਸੇ ਕੰਮ ਤੋਂ, ਤੇ ਇੱਥੇ ਕੋਟਲੀ ਪੁਲ ਦੇ ਉੱਪਰ ਉਹਦਾ ਮੋਟਰਸਾਈਕਲ ਮਿਲਿਆ ਹੈਗਾ। ਮੋਟਰਸਾਈਕਲ ਵੀ ਅੱਗੋਂ ਫਰੰਟ ਤੋਂ ਟੁੱਟੇ ਦਾ ਆ। ਤੇ ਹੁਣ ਉਹਦੇ ਬਾਰੇ ਅਸੀਂ ਕਰ ਰਹੇ ਹੈਗੇ ਆ ਜਾਂਚ ਵੀ ਕਿੱਥੇ ਉਹਦੀ, ਅਜੇ ਤੱਕ ਕੋਈ ਸੁਰਾਗ ਨਹੀਂ ਮਿਲਿਆ ਉਹਦੇ ਬਾਰੇ 'ਚ ਕਿ ਕਿੱਥੇ ਗਿਆ ਹੈਗਾ ਉਹ। ਬਾਕੀ ਟੀਮਾਂ ਜਿਹੜੀਆਂ ਆਰਮੀ ਦੀ ਵੀ ਟੀਮ ਆਈ ਹੈ, ਸਾਡੀ ਵੀ ਟੀਮਾਂ ਲੱਗੀ ਦੀਆਂ ਨੇ, ਸਾਡੇ ਬੰਦੇ ਵੀ ਅੱਗੇ ਗਏ ਦੇ ਨੇ। ਅਸੀਂ ਬਿਆਸ ਤੱਕ ਪੂਰਾ ਫਿਰ ਆਏ ਹੈਗੇ ਆ, ਸਾਨੂੰ ਕੋਈ ਇਹਦਾ ਬਾਰੇ ਸੁਰਾਗ ਨਹੀਂ ਲੱਗਾ ਹੈਗਾ। ਫਿਰ ਵੀ ਸਾਡੀ ਕੋਸ਼ਿਸ਼ ਜਾਰੀ ਹੈ, ਜਦੋਂ ਸਾਨੂੰ ਲੱਗਦਾ ਪਤਾ ਫਿਰ ਦੇਖਦੇ ਹਾਂ, ਜੋ ਹੋਏਗਾ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ।